ਤੇਗ ਦੀ ਧਾਰ ਉੱਤੇ ਨੱਚਿਓ ਖਾਲਸਾ, ਤੇਗ ਦੀ ਧਾਰ ਉੱਤੇ ਨੱਚਿਓ ਖਾਲਸਾ।
ਪੰਥ ਦੇ ਗਦਾਰਾਂ ਕੋਲੋਂ ਬਚਿਓ ਖਾਲਸਾ, ਪੰਥ ਦੇ ਗਦਾਰਾਂ ਕੋਲੋਂ ਬਚਿਓ ਖਾਲਸਾ।
ਦੀਪ ਸਿੰਘ ਬਾਬਾ ਦੇਖੋ ਪ੍ਰਾਣ ਨਿਭਾ ਗਿਆ, ਦੀਪ ਸਿੰਘ ਬਾਬਾ ਦੇਖੋ ਪ੍ਰਾਣ ਨਿਭਾ ਗਿਆ।
ਸੀਸ ਕੱਟ ਗਿਆ ਲਾਸ਼ਾਂ ਧੜ ਹੀ ਵਿਛਾ ਗਿਆ, ਸੀਸ ਕੱਟ ਗਿਆ ਲਾਸ਼ਾਂ ਧੜ ਹੀ ਵਿਛਾ ਗਿਆ।
ਕਰਕੇ ਵਿਖਾਇਆ ਇਹ ਤੂੰ ਸੱਚ ਓ ਖਾਲਸਾ, ਤੇਗ ਦੀ ਧਾਰ ਉੱਤੇ ਨੱਚਿਓ ਖਾਲਸਾ, ਤੇਗ ਦੀ ਧਾਰ ਉੱਤੇ ਨੱਚਿਓ ਖਾਲਸਾ। ਜਿਹੜੇ ਸਿੰਘ ਸੱਚ ਪਿੱਛੇ ਸੀਸ ਕਟਵਾਣਗੇ, ਜਿਹੜੇ ਸਿੰਘ ਸੱਚ ਪਿੱਛੇ ਸੀਸ ਕਟਵਾਣਗੇ।
ਪੰਥ ਦੇ ਸ਼ਹੀਦਾਂ ਵਿੱਚ ਉਹੀ ਗਿਣੇ ਜਾਣਗੇ, ਪੰਥ ਦੇ ਸ਼ਹੀਦਾਂ ਵਿੱਚ ਉਹੀ ਗਿਣੇ ਜਾਣਗੇ।
ਬਾਕੀ ਦਾ ਜ਼ਮਾਨਾ ਕੂੜ ਕੱਚ ਓ ਖਾਲਸਾ, ਤੇਗ ਦੀ ਧਾਰ ਉੱਤੇ ਨੱਚਿਓ ਖਾਲਸਾ, ਤੇਗ ਦੀ ਧਾਰ ਉੱਤੇ ਨੱਚਿਓ ਖਾਲਸਾ। ਰਹਿਤ ਰੱਖ ਸਿੰਘਾ ਪੀ ਲੈ ਪੌਲ ਖੰਡੇ ਧਾਰ ਦੀ।
ਦੇਸ਼ ਨੂੰ ਹੈ ਅੱਜ ਲੋੜ ਤੇਰੀ ਤਲਵਾਰ ਦੀ।
ਰਹਿਤ ਰੱਖ ਸਿੰਘਾ ਪੀ ਲੈ ਪੌਲ ਖੰਡੇ ਧਾਰ ਦੀ।
ਦੇਸ਼ ਨੂੰ ਹੈ ਅੱਜ ਲੋੜ ਤੇਰੀ ਤਲਵਾਰ ਦੀ।
ਸ਼ੇਰਾਂ ਦੀ ਕਤਾਰ ਵਿੱਚ ਜੱਚ ਓ ਖਾਲਸਾ, ਤੇਗ ਦੀ ਧਾਰ ਉੱਤੇ ਨੱਚਿਓ ਖਾਲਸਾ, ਤੇਗ ਦੀ ਧਾਰ ਉੱਤੇ ਨੱਚਿਓ ਖਾਲਸਾ। ਜਿਹੜੀ ਕੌਮ ਦੇਸ਼ ਦੀ ਆਜ਼ਾਦੀ ਪਿੱਛੇ ਲੜੀ ਏ, ਜਿਹੜੀ ਕੌਮ ਦੇਸ਼ ਦੀ ਆਜ਼ਾਦੀ ਪਿੱਛੇ ਲੜੀ ਏ,
ਉਹੀ ਅੱਜ ਸਫਰੀ ਮੁਸੀਬਤਾਂ ਨੂੰ ਫੜੀਏ, ਉਹੀ ਅੱਜ ਸਫਰੀ ਮੁਸੀਬਤਾਂ ਨੂੰ ਫੜੀਏ।
ਆਪਣੇ ਲਹੂ ਚ ਗਹਿ ਗੱਚ ਓ ਖਾਲਸਾ, ਤੇਗ ਦੀ
ਧਾਰ ਉੱਤੇ ਨੱਚਿਓ ਖਾਲਸਾ,
ਤੇਗ ਦੀ ਧਾਰ ਉੱਤੇ ਨੱਚਿਓ ਖਾਲਸਾ। ਪੰਥ ਦੇ ਗਦਾਰਾਂ ਕੋਲੋਂ ਬਚਿਓ ਖਾਲਸਾ, ਪੰਥ ਦੇ ਗਦਾਰਾਂ ਕੋਲੋਂ ਬਚਿਓ ਖਾਲਸਾ। Dhan baba deep Singh ji.